ਬਾਈ ਬਹਿ ਗਿਆ ਬਾਈ ਕੀਪੇ ਕੋਲ, ਹੈਂ?
ਹਾਂਜੀ।
ਆ ਦੇ ਬਾਈ ਕੀਪਾ ਬੈਠਾ, ਇਹਦੇ ਨਾਲ ਦੇ ਕਬੂਤਰ ਨੇ ਆ ਦੇ। ਲਓ ਜੀ।
ਪੂਰਾ ਤੈਨੂੰ ਨਹੀਂ ਆਹ ਕਬੂਤਰ ਦੇਖ ਲੈ ਆਪਣੇ।
ਹਾਂ, ਵੀਰੇ ਨੇ ਛੱਡਣੇ ਨੇ। ਦੋਵੇਂ ਛੱਡਣੇ ਨੇ ਕੀਪੇ ਵੀਰੇ?
ਦੋਨੇ ਹੀ, ਦੋਨੇ ਕਬੂਤਰੀਆਂ ਦੋਨੇ।
ਠੀਕ ਆ ਵੀਰੇ, ਮੁਬਾਰਕਾਂ, ਬੈਸਟ ਆਫ ਲੱਕ ਭਰਾ। ਮੁਬਾਰਕਾਂ ਕਹਿ ਚੱਲ ਕੋਈ ਨਹੀਂ, ਮੁਬਾਰਕਾਂ ਵੀ ਹੋ ਜਾਣੀਆਂ ਨੇ। ਚਲੋ ਜੀ, ਲੈ ਆਪਾਂ ਵੀ
ਗੱਲਬਾਤ ਕੋਈ ਸੈੱਟ।
ਸੁਣਾ ਦੇ ਗੱਲਬਾਤ ਕੋਈ।
ਖੁਸ਼ ਹੀ ਰਹਿੰਦਾ 24 ਘੰਟੇ।
ਹਾਂ।
ਵਧੀਆ।
ਵਾਹਿ।
ਜ਼ਿਆਦਾ ਮਜ਼ਾ ਆਉਂਦਾ।
ਹੈਂ?
ਕਰਨ ਨਾਲੋਂ ਬਾਈ ਤੇ।
ਹਾਂ, ਬਾਈ ਦੇ ਬੰਦੇ ਵਧੀਆ ਮਿਲ ਜਾਂਦੇ ਆ ਵਾਧੂ ਕਿ ਨਹੀਂ?
ਕਬੂਤਰ ਵੀ ਐ ਉੜ ਦਿੰਦੇ ਭੰਡਾਰੀ।
ਹਾਂ।
ਭੰਡਾਰੇ ਉੜਦਾ।
ਘਰੇ ਕਿੰਨੇ ਕਬੂਤਰ ਆ ਫਿਰ ਤੇਰੇ ਕੋਲੇ?
ਘਰੇ ਹੈਗਾ 100 ਕੁ।
100 ਹੋਰ ਰੱਖੇ ਹੋਏ ਨੇ।
ਹੁਣ ਘਟਾ ਦੇਣੇ ਨੇ ਵੀਰੇ। ਹਾਂ, ਘੱਟ ਰੱਖਾਂਗੇ, 20 ਕੁ ਛੱਡਣੇ ਆ।
ਕਬੂਤਰ ਤੁਸੀਂ?
ਲਿਆਂਦੇ ਕਿਸੇ ਤੋਂ ਨਹੀਂ ਗੇ ਵੀਰੇ, ਫੜੇ ਹੋਏ ਸੀਗੇ।
ਹਾਂ।
ਇੱਕ ਬਾਈ।
ਫੜ ਫੁੜ ਲੈਂਦਾ।
ਫੜ ਫੁੜ ਲੈ ਕੇ।
ਜੇ ਲੋੜ ਲੂੜ ਹੋਈ ਆ ਜਾਇਓ, ਲੈ ਆਇਓ ਚੰਗਾ, ਜੇ ਮਨ 'ਚ ਇੱਛਾ ਹੋਈ।
ਨਹੀਂ ਕੋਈ ਨਹੀਂ, ਮਿਲਣ ਆਵਾਂਗੇ ਤੈਨੂੰ ਜ਼ਰੂਰ ਵੀਰੇ ਅਸੀਂ।
ਜੀ ਆਇਆਂ ਨੂੰ ਯਾਰ।
ਨਹੀਂ ਤਾਂ ਇਹ ਤਾਂ ਸਾਨੂੰ ਪਿਛਲੀ ਵਾਰੀ ਕੁੱਬੇ ਵੀ ਕਿਹਾ ਸੀਗਾ, ਸਾਡਾ ਥੋੜਾ ਜਿਹਾ ਐਂ ਸੀ ਵੀ ਚੱਲ ਕਾਹਨੂੰ ਆਪਣੇ ਥੋੜੇ ਸੈੱਟ ਹੋ ਜਾਣ।
ਕੋਈ ਚੱਕਰ ਨਹੀਂ, ਇਹ ਕਿਹੜਾ ਵੀ ਆਪਾਂ ਉੱਡਣੇ ਹੁੰਦੇ ਆ, ਤਾਂ ਹੁੰਦਾ ਚੱਲ ਚੱਲ ਲੈਣ ਦੇਣ ਚੱਲੀ ਜਾਂਦਾ।
ਲੈ ਵੀ ਨੋਨੀ ਬਾਈ।
ਗੱਲਾਂ।
ਹਾਂ ਬਾਈ।
ਠੀਕ ਆ ਹੁਣ?
ਹਾਂ, ਠੀਕ ਆ।
ਆ ਬਾਜੀਆਂ ਖਤਮ ਹੋਣ ਤੋਂ ਬਾਅਦ ਚ ਮਿਲ ਕੇ ਆਵਾਂਗੇ ਵੀਰੇ ਨੂੰ।
ਆ ਜੀ ਚੰਗਾ।
ਠੀਕ ਆ।
ਠੀਕ ਆ ਵੀਰੇ, ਆਉਂਗਾ ਪੱਕਾ।
ਚੱਲ ਆ ਜਾ।